ਹੁਣ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੋਂ ਪੁੱਛੀਏ, ਮਹਾਰਾਜ ਸਾਨੂੰ ਸੁੱਖ ਕਿੱਥੋਂ ਮਿਲੇਗਾ, ਸਦੀਵੀ ਸੁੱਖ ਕਿਵੇਂ ਮਿਲਣਾ ਹੈ? ਹਜ਼ੂਰ ਨੇ ਤਿੰਨ ਗੱਲਾਂ ਆਖੀਆਂ। ਪਹਿਲਾ ਬਚਨ ਆਖਿਆ, ਕਈ ਬੰਦੇ ਚਾਹੁੰਦੇ ਨੇ ਵੀ ਸ਼ਾਇਦ ਕੱਲੇ ਧਨ ਵਿੱਚੋਂ ਸੁੱਖ ਮਿਲ ਜਾਏ, ਬਹੁਤਾ ਧਨ ਪਦਾਰਥ ਇਕੱਠਾ ਕਰ ਲਈਏ ਸੁੱਖ ਮਿਲ ਜਾਏ। ਸਤਿਗੁਰੂ ਕਹਿਣ ਲੱਗੇ ਨਹੀਂ, ਹਾਂ ਗੁਜ਼ਰਾਨ ਹੋ ਸਕਦਾ ਧਨ ਪਦਾਰਥ, ਪਰ ਕਿਸੇ ਦਾ ਇਹ ਵਿਚਾਰ ਬਣ ਜਾਏ ਵੀ ਕੱਲਾ ਹੀ ਪਦਾਰਥ ਵਿੱਚੋਂ ਸੁੱਖ ਮਿਲ ਜਾਏ, ਸਤਿਗੁਰੂ ਕਹਿਣ ਲੱਗੇ ਇਹ ਨਹੀਂ ਹੋ ਸਕਦਾ। ਸੁੱਖ ਨਾਹੀ ਬਹੁਤਾ ਧਨ ਖਾਟੇ, ਬਹੁਤਾ ਧਨ ਪਦਾਰਥ ਇਕੱਠਿਆਂ ਕੀਤਿਆਂ ਵੀ ਸੁੱਖ ਨਹੀਂ ਹੈ। ਮੈਂ ਹੱਥ ਜੋੜ ਕੇ ਤੁਹਾਨੂੰ ਕਹਿਣ ਲੱਗਿਆ, ਤੁਸੀਂ ਸਿਆਣੇ ਪੁਰਖ ਬੈਠੇ ਹੋ, ਤੁਸੀਂ ਵੀ ਆਪਣੇ ਜੀਵਨ ਵਿੱਚ ਇਹੋ ਜਿਹੇ ਮਨੁੱਖ ਵੇਖੇ ਹੋਣਗੇ, ਮੈਂ ਵੀ ਵੇਖੇ ਨੇ, ਜਿਨ੍ਹਾਂ ਕੋਲ ਪਦਾਰਥ ਦੀ ਕਮੀ ਨਹੀਂ ਹੈ, ਪਰ ਉਹ ਅੰਤਰ ਆਤਮੇ ਬਹੁਤ ਭਟਕੇ ਹੋਏ ਨੇ, ਕਲਪੇ ਹੋਏ ਨੇ। ਸੁਰਤ ਦਾ ਉਹਨਾਂ ਦਾ ਜਿਹੜਾ ਟਿਕਾਣਾ ਹੈ, ਜਿਹੜਾ ਤਵਾਜ਼ਨ ਹੈ, ਉਹ ਵਿਗੜਿਆ ਹੋਇਆ ਹੈ ਤੇ ਬਾਹਰੀ ਪਦਾਰਥ ਹੁੰਦਿਆਂ ਵੀ ਦਿਨ ਰਾਤ ਠੋਕਰਾਂ ਸਹਾਰਦੇ ਨੇ, ਸੁੱਖ ਨਹੀਂ ਹੈ। ਮੈਨੂੰ ਯਾਦ ਹੈ ਇੱਕ ਜਗ੍ਹਾ ਮੈਂ ਕਥਾ ਕਰਨ ਗਿਆ ਤੇ ਕੁਝ ਸੰਗਤ ਦੇ ਬੰਦੇ ਪਿਆਰ ਨਾਲ ਉਹ ਘਰ ਲੈ ਕੇ ਗਏ। ਉਹਨਾਂ ਦੇ ਚਾਰ ਭਰਾ ਸਨ, ਚਾਰਾਂ ਭਰਾਵਾਂ ਦੇ ਇੱਕੋ ਜਗ੍ਹਾ ਵੱਡਾ ਗੇਟ ਐਂਟਰ ਹੋਣ ਵਾਸਤੇ ਇੱਕ ਹੈ, ਅੰਦਰ ਜਾ ਕੇ ਚਾਰ ਉਹਨਾਂ ਦੇ ਮੋਹਾਲੀ ਕਹਿ ਲਓ, ਬੜੇ ਵੱਡੇ ਕੋਠੀਆਂ ਕਹਿ ਲਓ, ਘਰ ਬਣੇ ਨੇ। ਤਿੰਨ ਗ੍ਰਸਤੀ ਨੇ, ਇੱਕ ਚੌਥਾ ਜਿਹੜਾ ਭਰਾ ਹੈ ਤੇ ਉਹ ਕੁਦਰਤ ਦੀ ਐਸੀ ਉਹਦੇ ਕਰਮਾਂ ਦਾ ਹੀ ਚੱਕਰ ਸੀ ਵੀ ਉਹਦੀ ਸਿਹਤ ਵੀ ਠੀਕ ਨਹੀਂ ਸੀ, ਉਹਦਾ ਸੁਰਤ ਦਾ ਜਿਹੜਾ ਅੰਦਾਜ਼ਾ ਤਕਾਜ਼ਾ ਵੀ ਠੀਕ ਨਹੀਂ ਸੀ, ਪਰ ਉਹਦੇ ਲਈ ਉਹਨਾਂ ਵੱਖਰਾ ਘਰ ਬਣਾ ਕੇ ਦਿੱਤਾ ਹੋਇਆ ਇਕੱਲੇ ਲਈ। ਪਰ ਫਿਰ ਵੀ ਡਰਾਈਵਰ ਦਿੱਤਾ ਹੋਇਆ, ਗੱਡੀ ਦਿੱਤੀ ਹੋਈ ਹੈ, ਤੂੰ ਘੁੰਮ ਫਿਰ ਜਿੱਥੇ ਤੇਰਾ ਜੀ ਕਰਦਾ ਹੈ। ਪਰ ਫਿਰ ਵੀ ਉਹ ਦਿਨ ਰਾਤ ਕਲਪਦਾ, ਖੁਦ ਕਲਪਦਾ, ਬਾਕੀ ਤਿੰਨ ਪਰਿਵਾਰ ਨੇ, ਭਰਾ ਨੇ, ਤੇ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਰੂਪ ਵਿੱਚ ਦੁਖੀ ਕਰਦਾ ਹੈ। ਗੁਰੂ ਜੀ ਇੱਕ ਗੱਲ ਕਹਿ ਰਹੇ ਨੇ, ਕਹਿਣ ਲੱਗੇ ਵੀ ਭਲਿਆ ਸੁੱਖ ਮਨੁੱਖ ਭਾਲਦਾ ਵੀ ਸ਼ਾਇਦ ਇਕੱਲੇ ਪਦਾਰਥ ਵਿੱਚੋਂ ਮਿਲ ਜਾਏ। ਸਤਿਗੁਰੂ ਕਹਿਣ ਲੱਗੇ ਨਹੀਂ, ਇਕੱਲੇ ਪਦਾਰਥ ਵਿੱਚੋਂ ਸੁੱਖ ਨਹੀਂ ਮਿਲਦਾ।
ਦੂਜਾ ਬਚਨ ਆਖਿਆ ਵੀ ਕਈਆਂ ਦੇ ਮਨ ਦਾ ਵਿਚਾਰ ਹੈ ਵੀ ਸ਼ਾਇਦ ਕੋਈ ਦੁਨਿਆਵੀ ਨਿਰਤਕਾਰੀਆਂ, ਨਾਟਕ, ਚੇਟਕ, ਰੰਗ ਤਮਾਸ਼ੇ ਵੇਖ ਕੇ ਸਾਨੂੰ ਸੁੱਖ ਮਿਲੇਗਾ ਅੰਤਰ ਆਤਮੇ। ਹਜ਼ੂਰ ਕਹਿਣ ਲੱਗੇ ਨਹੀਂ, ਨਿਰਤਕਾਰੀਆਂ ਨਾਟਕ ਚੇਟਕਾਂ ਵਿੱਚੋਂ ਵੀ ਤੈਨੂੰ ਜੀਵਨ ਦਾ ਸੁੱਖ ਨਹੀਂ ਮਿਲਣਾ। ਹਾਂ, ਘੜੀ ਪਲ ਤੂੰ ਆਪਣਾ ਮਨ ਪਰਚਾਵਾ ਕਰ ਸਕਣਾ, ਪਰ ਜੇ ਤੂੰ ਇਹ ਸਮਝੇ ਵੀ ਇਹਦੇ ਨਾਲ ਸਦੀਵੀ ਸੁੱਖ ਮਿਲ ਜਾਏ, ਹਜ਼ੂਰ ਕਹਿਣ ਲੱਗੇ ਇਹ ਨਹੀਂ ਮਿਲਦਾ। ਫਿਰ ਇੱਕ ਤੀਜਾ ਬਚਨ ਹੈ, ਕਈਆਂ ਦਾ ਮਨ ਦਾ ਵਿਚਾਰ ਹੈ ਵੀ ਸ਼ਾਇਦ ਮੇਰਾ ਹੁਕਮ ਚੱਲੇ ਤੇ ਮੈਨੂੰ ਫਿਰ ਸ਼ਾਇਦ ਸੁੱਖ ਮਿਲੇ, ਮੇਰਾ ਇੱਕ ਪਿੰਡ ਵਿੱਚ ਜਾਂ 5 ਪਿੰਡਾਂ ਵਿੱਚ, 10 ਪਿੰਡਾਂ ਵਿੱਚ, ਬਹੁਤ ਦੇਸ਼ਾਂ ਵਿੱਚ ਮੇਰਾ ਹੁਕਮ ਚੱਲੇ, ਸ਼ਾਇਦ ਮੈਨੂੰ ਫਿਰ ਸੁੱਖ ਮਿਲ ਜਾਏ। ਹਜ਼ੂਰ ਕਹਿਣ ਲੱਗੇ ਨਹੀਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿਣ ਲੱਗੇ ਹੁਕਮ ਵੀ ਤੇਰਾ ਚੱਲੇ, ਤੈਨੂੰ ਸੁੱਖ ਫਿਰ ਵੀ ਨਹੀਂ ਮਿਲਣਾ। ਤੇ ਪੁੱਛਿਆ ਮਹਾਰਾਜ ਫਿਰ ਸੁੱਖ ਮਿਲੇਗਾ ਕਿਵੇਂ? ਅੰਮ੍ਰਿਤ ਬਾਣੀ ਦਾ ਸ਼ਬਦ ਹੈ, ਸੁਖ ਨਾਹੀ ਬਹੁਤੈ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸਾਰੇ ਜਿਹੜੇ ਸੁੱਖ ਨੇ ਨਾ, ਉਹ ਹਰੀ ਪਰਮਾਤਮਾ ਵਾਹਿਗੁਰੂ ਦੇ ਇੱਕ ਅਕਾਲ ਪੁਰਖ ਦੇ ਗੁਣ ਗਾਉਣ ਦੇ ਨਾਲ ਮਿਲਦੇ ਨੇ, ਜਿਹਨੂੰ ਅੱਜ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿ ਰਹੇ ਨੇ, ਕਹੋ ਨਾਨਕ ਮਨ ਸਿਮਰ ਤੇ ਪੂਰਨ ਹੋਵੇ ਕਾਮ। ਸੁੱਖ ਮਨੁੱਖ ਨੂੰ ਮਿਲਦਾ ਹੀ ਉਸ ਵੇਲੇ ਹੈ ਜਦੋਂ ਇਹ ਸ਼ਰਧਾ ਭਾਵਨਾ ਨਾਲ ਗੁਰੂ ਚਰਨਾਂ ਵਿੱਚ ਜੁੜ ਕੇ ਤੇ ਮਨੋਂ ਅਰਦਾਸ ਕਰਦਾ ਵੀ ਸਤਿਗੁਰੂ ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸ਼ਬਦ ਤੋਂ ਦੂਰ ਨਹੀਂ ਜਾਣਾ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਦਾਤ ਜਿੰਨੀ ਵੀ ਹੈ ਉਸ ਇੱਕ ਅਕਾਲ ਪੁਰਖ ਦੇ ਹੱਥ ਵਿੱਚ ਹੈ। ਮਨੁੱਖ ਨੂੰ ਕਈ ਵਾਰੀ ਲੱਗਦਾ ਹੈ, ਬੰਦਾ ਬੰਦੇ ਦਾ ਵੀ ਕਈ ਵਾਰੀ ਪੁਜਾਰੀ ਹੋ ਜਾਂਦਾ ਹੈ, ਗੱਲ ਵੱਖਰੀ ਹੈ।